Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਅੱਜ ਜਿਹੜੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਨਾ ਵੀ ਕਲਯੁਗ ਕਿਵੇਂ ਆਵੇਗਾ, ਕੀ ਉਹਦਾ ਰੂਪ ਹੋਵੇਗਾ, ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਜ਼ਿਕਰ ਕੀਤਾ ਹੈ ਔਰ Dhan Guru Gobind Singh Ji ਮਹਾਰਾਜ ਅੱਜ ਤੋਂ ਬਹੁਤ ਸਦੀਆਂ ਪਹਿਲਾਂ ਇਹ ਗੱਲ ਕਹਿ ਚੁੱਕੇ ਨੇ। ਘੱਟੋ ਘੱਟ 325 ਸਦੀ ਪਹਿਲਾਂ ਜਿਹੜੀ ਹੈ ਇਹ ਗੱਲ ਹੋ ਚੁੱਕੀ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਬਚਨ ਕੀਤੇ, ਕਹਿੰਦੇ ਭਾਈ ਐਸਾ ਕਲਯੁਗ ਆਵੇਗਾ ਜਿਹਦੇ ਵਿੱਚ ਮਿੱਤਰਤਾ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਰਹੇਗੀ। ਰਿਸ਼ਤੇ ਸਾਰੇ ਮਤਲਬ ਦੇ ਹੋਣਗੇ, ਕੋਈ ਵੀ ਕਿਸੇ ਨੂੰ ਪਹਿਚਾਣੇਗਾ ਨਹੀਂ। ਪੈਸਿਆਂ ਨੂੰ ਲੈ ਕੇ ਛੋਟੇ-ਛੋਟੇ ਝਗੜਿਆਂ ਤੋਂ ਲੈ ਕੇ ਵੱਡੇ ਝਗੜਿਆਂ ਤੱਕ ਗੱਲ ਜਾਏਗੀ। ਅੱਜ ਮੈਂ ਸਵੇਰੇ ਵੇਖ ਰਿਹਾ ਸੀ ਗੱਲ ਕਿੱਥੋਂ ਸ਼ੁਰੂ ਹੋਈ, ਜਦੋਂ ਮੈਨੂੰ ਬਚਨ ਚੇਤੇ ਆਇਆ। ਹੁਣ ਉਹ ਭੈਣ ਆਪਣਾ ਸਾਰਾ ਜੀਵਨ ਜਿਹੜਾ ਹੈ ਕਮਾਉਣ ਤੇ ਲੰਘਾਉਂਦੀ ਹੈ, ਸਾਡੇ ਬਿਲਕੁਲ ਨੇੜੇ ਹੀ ਹੈ। ਬੜੇ ਸਾਲ ਹੋ ਗਏ ਉਹਨੇ ਦਿਹਾੜੀ ਵੀ ਕੀਤੀ, ਬਾਅਦ 'ਚ ਚਲੋ ਪੜ੍ਹਾਈ ਵੀ ਨਾਲ ਨਾਲ ਕਰਦੀ ਰਹੀ ਤੇ ਪਰਮਾਤਮਾ ਨੇ ਸੁਣੀ ਤੇ ਨੌਕਰੀ ਵੀ ਮਿਲ ਗਈ। ਸੋਹਣਾ ਕੰਮਕਾਰ ਬਣ ਗਿਆ, ਪਰਿਵਾਰ ਵਧੀਆ ਤੇ ਭਾਈ ਔਰ ਘਰ-ਬਾਰ ਵੀ ਸੋਹਣਾ ਬਣਾ ਲਿਆ। ਤੇ ਹੁਣ ਉਹ ਬੱਚੀ ਜਿਹੜੀ ਹੈ ਉਹਦੀ ਵਿਆਹ ਦੀ ਉਮਰ ਹੈ, ਉਹਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨੂੰ ਵਿਆਹ ਨਹੀਂ ਰਹੇ। ਉਹ ਕਿਉਂ ਨਹੀਂ ਵਿਆਹ ਰਹੇ? ਉਹਨਾਂ ਨੂੰ ਪਤਾ ਵੀ ਇਹਦੀ ਨੌਕਰੀ ਦਾ ਪੈਸਾ ਜਿਹੜਾ ਆਉਂਦਾ ਤੇ ਉਹ ਜਿਹੜਾ ਬੰਦ ਹੋ ਜਾਏਗਾ, ਸਾਨੂੰ ਤਾਂ ਮਿਲਣਾ ਕੋਈ ਨਹੀਂ। ਫਿਰ ਹੁਣ ਸਾਰੇ ਘਰ ਦੇ ਪਰਿਵਾਰਕ ਮੈਂਬਰ ਵਿਹਲੇ ਬੈਠ ਕੇ ਖਾਂਦੇ ਆ ਘਰੇ, ਉਹ ਇਕੱਲੀ ਵਿਚਾਰੀ ਡਿਊਟੀ ਕਰਦੀ ਹੈ, ਕਮਾਉਂਦੀ ਹੈ। ਚਲੋ ਜੀ, ਬਾਹਰ ਕਿਤੇ ਰਿਸ਼ਤੇ ਦੀ ਗੱਲ ਚੱਲੀ, ਉਹਦਾ ਪਿਤਾ ਰਾਜੀ ਹੋ ਗਿਆ। ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ। ਪਿਤਾ ਤਾਂ ਹੁਣ ਉਹਦਾ ਕੁੜੀ ਦਾ ਸਾਥ ਦਿੰਦਾ ਵੀ ਭਾਈ ਵਿਆਹੁਣ ਵਾਲੀ ਹੈ ਤੇ ਆਪਾਂ ਇਹਨੂੰ ਘਰੇ ਤੋਰੀਏ, ਚਲੋ ਇਹਦੇ ਕੁੜੀਆਂ ਦੇ ਘਰ ਤਾਂ ਜਿਹੜਾ ਹੈ ਬਣਾਉਣੇ ਹੀ ਪੈਂਦੇ ਆ, ਉਹਨਾਂ ਨੂੰ ਤੋਰਨਾ ਹੀ ਪੈਂਦਾ। ਤੇ ਹੁਣ ਪਰਿਵਾਰ ਕਲੇਸ਼ ਪਾ ਕੇ ਬੈਠਾ, ਕਹਿੰਦਾ ਨਹੀਂ ਨਹੀਂ ਹਜੇ ਨਹੀਂ ਕਰਨਾ, ਹਜੇ 10 ਸਾਲ ਨਹੀਂ ਜੀ ਕਰਨਾ। ਹੁਣ ਉਸ ਲੜਕੀ ਦੀ ਜਿਹੜੀ ਉਮਰ ਹੈ ਘੱਟੋ ਘੱਟ 35-36 ਸਾਲ ਦੀ ਹੋ ਚੁੱਕੀ ਹੈ। ਤੇ ਵਿੱਚੋਂ ਰੌਲਾ ਕੀ ਨਿਕਲਿਆ, ਕਹਿੰਦੇ ਜੀ ਪੈਸੇ ਦਾ ਮਸਲਾ ਹੈ ਜੀ, ਪੈਸੇ ਕਰਕੇ ਨਹੀਂ ਕਰ ਰਹੇ। ਜਦੋਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਪੂਰਾ ਇਕੱਠ ਬਣਿਆ ਰਿਸ਼ਤੇ ਕਰਕੇ, ਮੈਨੂੰ ਹਾਲਾਤ ਯਾਦ ਆ ਗਏ। ਤੇ ਕਈ ਐਸੇ ਰਿਸ਼ਤੇ ਮੈਂ ਦੇਖੇ ਜਿਨ੍ਹਾਂ ਦੇ ਵਿੱਚ ਸਾਰੀ ਉਮਰ ਕਮਾਉਂਦਿਆਂ ਦੀ ਲੰਘ ਗਈ, ਸਾਧ ਸੰਗਤ ਆਪਣੇ ਨਾਮ ਕਰੀ ਗਏ ਤੇ ਜਦੋਂ ਉਹਦੀ ਵਾਰੀ ਆਈ ਵੀ ਉਹਨੂੰ ਸਾਰਾ ਕੁਝ ਦੇਣਾ ਪਏਗਾ, ਉਹਨੂੰ ਉਦੋਂ ਘਰੋਂ ਬਾਹਰ ਕੱਢ ਦਿੱਤਾ ਵੀ ਤੂੰ ਕੌਣ, ਅਸੀਂ ਤਾਂ ਤੈਨੂੰ ਜਾਣਦੇ ਕੋਈ। ਵੱਡੇ ਵੱਡੇ ਸਿੰਗਰਾਂ ਨਾਲ ਵੀ ਹੋਈ ਆ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਮੈਨੂੰ ਨਾਮ ਯਾਦ ਨਹੀਂ। ਇੱਧਰ ਸਮਾਣੇ ਲਾਗੇ ਕੋਈ ਹੈਗੀ ਆ ਵਿਚਾਰੀ, ਉਹ ਅੱਜ ਘਰਾਂ ਦੇ ਵਿੱਚ ਝਾੜੂ ਪੋਚਾ ਕਰਕੇ ਕੰਮ ਕਰਦੀ ਹੈ। ਕਿਸੇ ਟਾਈਮ ਉਸ ਗਾਇਕਾ ਦੀ ਤੂਤੀ ਬੋਲਦੀ ਸੀ।
ਉਹਨੂੰ ਪਸੰਦ ਕੀਤਾ ਜਾਂਦਾ ਸੀ। ਚਲੋ ਗੱਲ ਵੱਖਰੀ ਹੈ, ਪਰ ਮੈਂ ਬੇਨਤੀ ਕਰਾਂ ਵੀ ਰਿਸ਼ਤੇ ਜਿਹੜੇ ਨੇ ਮਤਲਬ ਦੇ ਨੇ ਅੱਜ ਕੱਲ੍ਹ। ਜਿਵੇਂ ਸਤਿਗੁਰੂ ਨੇ ਪਹਿਲਾਂ ਕਿਹਾ ਸੀ ਵੀ ਰਿਸ਼ਤਿਆਂ ਦੀ ਕੋਈ ਬਹੁਤੀ ਜ਼ਿਆਦਾ ਅਹਿਮੀਅਤ ਨਹੀਂ ਰਹੇਗੀ ਕਲਯੁੱਗ ਦੇ ਵਿੱਚ, ਭਾਈ ਰਿਸ਼ਤੇ ਖਤਮ ਹੋ ਜਾਣਗੇ। ਪਰ ਮੈਂ ਜਿਹੜੀ ਬੇਨਤੀ ਕਰ ਰਿਹਾ ਕਿ ਇਹ ਵੀ ਵਚਨ ਹੋਇਆ ਸੀ, ਕਹਿੰਦੇ ਭਾਈ ਬੱਚੀਆਂ ਜਿਹੜੀਆਂ ਨੇ ਉਹ ਸੇਫ ਨਹੀਂ ਰਹਿਣਗੀਆਂ। ਕਹਿੰਦੇ ਭਾਈ 8 ਤੋਂ 12 ਸਾਲ ਦੀ ਜਿਹੜੀ ਬੱਚੀ ਹੈ ਉਹ ਦਾਦੀ ਬਣ ਜਾਏਗੀ। ਹੁਣ ਤੁਸੀਂ ਵੇਖੋ ਵੀ ਕਿੰਨੀ ਕੁ ਉਮਰ ਹੁੰਦੀ ਹੈ, 12 ਕੁ ਸਾਲ, 10 ਕੁ ਸਾਲ, 8-10 ਸਾਲ, 12 ਸਾਲ, ਕਿੰਨੀ ਕੁ ਉਮਰ ਹੁੰਦੀ ਹੈ ਵੀ ਕਦੋਂ ਪਰਿਵਾਰ ਬਣਿਆ, ਕਦੋਂ ਪਰਿਵਾਰ ਵੱਡਾ ਹੋਇਆ ਤੇ ਉਹ ਬੁੱਢੇ ਹੋ ਗਏ। ਤੇ ਇਹੋ ਜਿਹਾ ਕਲਯੁੱਗ ਹਾਲੇ ਆਉਣ ਵਾਲਾ ਹੈ, ਜੋ ਹਾਲੇ ਤੋਂ ਕੁਝ ਵੀ ਨਹੀਂ। ਜੇ ਆਪਾਂ ਵੇਖੀਏ ਸਿਆਣਿਆਂ ਦੇ ਮੁਤਾਬਕ ਹਾਲੇ ਤੇ ਸੇਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ, ਹਾਲੇ ਤੇ ਸਮਾਂ ਬਹੁਤ ਭਿਆਨਕ ਆ ਰਿਹਾ। ਉਹ ਸਮਾਂ ਆ ਰਿਹਾ ਜਿਹੜਾ ਸਮਾਂ ਸ਼ਾਇਦ ਅਸੀਂ ਅੱਗੇ ਨਾ ਦੇਖ ਸਕਾਂਗੇ, ਅਸੀਂ ਚਲੇ ਜਾਵਾਂਗੇ, ਸਾਡੀ ਪੀੜ੍ਹੀ ਅੱਗੇ ਵੇਖੇਗੀ। 8-10 ਸਾਲ ਦੀ ਬੱਚੀ ਜਿਹੜੀ ਹੈ ਦਾਦੀ ਬਣ ਜਾਏਗੀ, ਕੋਈ ਧਰਮ ਨਹੀਂ ਹੋਏਗਾ, ਕੋਈ ਪੂਜਾ ਨਹੀਂ ਹੋਏਗੀ, ਸਾਰੇ ਲੋਕ ਅਧਰਮੀ ਹੋ ਜਾਣਗੇ। ਕਹਿੰਦੇ ਭਾਈ ਕੋਈ ਵੀ ਜਿਹੜਾ ਇਸ ਸੰਸਾਰ ਤੇ ਸੇਫ ਨਹੀਂ ਰਹੇਗਾ, ਸਾਰੇ ਜਿਹੜੇ ਨੇ ਆਪਣੇ ਆਪ ਨੂੰ ਹੀ ਚੰਗਾ ਕਹਿਣਗੇ। ਕੋਈ ਜਿਹੜੀ ਹੈ ਇੱਥੇ ਪੂਜਾ ਨਹੀਂ ਹੋਏਗੀ, ਕੋਈ ਮੰਦਰ ਨਹੀਂ ਹੋਏਗਾ, ਕੋਈ ਕਿਸੇ ਰੱਬ ਨੂੰ ਨਹੀਂ ਮੰਨੇਗਾ, ਸਾਰੇ ਜਿਹੜੇ ਨੇ ਨਾਸਤਿਕ ਹੋ ਜਾਣਗੇ, ਕੋਈ ਇੱਥੇ ਸੇਫ ਨਹੀਂ ਰਹੇਗਾ। ਗੱਲ ਤੇ ਅੱਜ ਦੀ ਵੀ ਹੈ, ਅੱਜ ਕਿਹੜਾ ਕੋਈ ਰੱਬ ਨੂੰ ਮੰਨਦਾ ਹੈ, ਮਸਾਂ ਕਹਿ ਕਹਿ ਕੇ। ਮੈਨੂੰ ਅੱਜ ਵੀ ਗੱਲ ਯਾਦ ਹੈ, ਸਮਾਗਮ ਕਰਾਉਣਾ ਹੋਵੇ ਭਾਈ ਪਿੰਡਾਂ ਦੇ ਵਿੱਚੋਂ ਬੱਸ ਭੇਜੀ ਜਾਏਗੀ, ਟਰਾਲੀਆਂ ਭੇਜੀਆਂ ਜਾਣਗੀਆਂ, ਫ੍ਰੀ ਲੈ ਕੇ ਜਾਵਾਂਗੇ, ਛੱਡ ਕੇ ਜਾਵਾਂਗੇ, ਭਾਈ ਸਮਾਗਮ 'ਚ ਆਓ, ਦੀਵਾਨਾਂ ਦੇ ਵਿੱਚ ਆਓ, ਤੇ ਕੋਈ ਨਹੀਂ ਆਉਂਦਾ। ਕਿਤੇ ਅਖਾੜਾ ਲੱਗਿਆ ਹੋਵੇ ਉੱਥੇ ਗਿੱਟੇ ਗੋਡੇ ਭਨਾ ਲੈਣਗੇ, ਪੁਲਿਸ ਤੋਂ ਡਾਂਗਾਂ ਵੀ ਖਾ ਲੈਣਗੇ, ਪਰ ਉੱਥੇ ਜਾਣਾ ਜ਼ਰੂਰ ਹੈ। ਸਾਧ ਸੰਗਤ ਉੱਥੇ ਪਹੁੰਚਣਾ ਜ਼ਰੂਰ ਹੈ। ਇੱਕ ਪਾਸੇ ਰੱਬ ਦੀ ਗੱਲ ਹੋ ਰਹੀ ਹੈ, ਕੋਈ ਸੁਣਨ ਨੂੰ ਤਿਆਰ ਨਹੀਂ, ਦੂਜੇ ਪਾਸੇ ਕੰਜਰਖਾਨਾ ਹੋ ਰਿਹਾ, ਉੱਥੇ ਸਾਰੇ ਜਾਣ ਨੂੰ ਤਿਆਰ ਨੇ। ਤੇ ਸਪੈਸ਼ਲ ਦੱਸਣਾ ਪੈਂਦਾ ਵੀ ਭਾਈ ਇੱਥੇ ਆਹ ਚੀਜ਼ ਦਾ ਲੰਗਰ ਚੱਲੇਗਾ, ਨੋਟ ਇੱਥੇ ਜਲੇਬੀਆਂ ਦਾ ਲੰਗਰ ਚੱਲੇਗਾ, ਨੋਟ ਇੱਥੇ ਫਲਾਣੀ ਚੀਜ਼ ਦਾ ਲੰਗਰ ਚੱਲੇਗਾ, ਤੇ ਬੁਲਾਉਣਾ ਪੈਂਦਾ ਭਾਈ ਆਓ ਬੈਠੋ ਸੁਣੋ, ਪਰ ਕੋਈ ਸੁਣਨ ਨੂੰ ਤਿਆਰ ਹੈ ਨਹੀਂ। ਕਿਤੇ ਵੀ ਚਲੇ ਜਾਓ, ਥੀਏਟਰਾਂ 'ਚ ਚਲੇ ਜਾਓ, ਕਿਤੇ ਚਲੇ ਜਾਓ, ਸਾਧ ਸੰਗਤ ਬੜੀ ਭੀੜ ਹੈ, ਪਰ ਗੁਰੂ ਘਰਾਂ ਦੇ ਵਿੱਚ ਭੀੜ ਕਿਉਂ ਨਹੀਂ? ਕਿਉਂਕਿ ਰੱਬ ਨੂੰ ਸੁਣਨ ਵਾਲੇ ਵਿਰਲੇ ਨੇ, ਰੱਬ ਦੀ ਗੱਲ ਮੰਨਣ ਵਾਲੇ ਵਿਰਲੇ ਨੇ, ਤੇ ਕੋਈ ਉੱਥੇ ਬੈਠਣ ਲਈ ਤਿਆਰ ਹੈ ਨਹੀਂ। ਸੁਬਾਹ ਸ਼ਾਮ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਕੋਈ ਇੱਕ ਅੱਧਾ ਵਿਰਲਾ ਹੋਵੇ ਜਾਂ ਕੋਈ ਬਜ਼ੁਰਗ ਹੁੰਦਾ ਜਿਹੜਾ ਹੁੰਦਾ, ਤੇ ਨਹੀਂ ਉੱਥੇ ਰੌਣਕ ਜਿਹੜੀ ਹੈ ਹੈਗੀ ਹੈ ਕਿਤੇ। ਬਾਹਰ ਜਾਣ ਦਾ ਕਰੇਜ਼ ਹੈ, ਬਾਹਰ ਚੱਲੀਏ, ਬਾਹਰ ਚੱਲੀਏ, ਉੱਥੇ ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਹੈ। ਕਈ ਤਾਂ ਉੱਥੋਂ ਭੱਜੇ ਆਉਂਦੇ ਨੇ, ਨਾ ਜੀ ਸਾਡੇ ਵੱਸ ਦੀ ਗੱਲ ਹੈ ਨਹੀਂ। ਕਹਿਣ ਤੋਂ ਭਾਵ ਵੀ ਨਾਸਤਿਕਤਾ ਜਿਹੜੀ ਹੈ ਉਹ ਸਿਖਰ ਤੇ ਹੋਵੇਗੀ। ਇਨਸਾਨ ਦਾ ਮਾਸ, ਤੀਜਾ ਬਚਨ ਕਹਿੰਦਾ ਇਨਸਾਨ ਦਾ ਮਾਸ ਵੀ ਖਰੀਦਿਆ ਜਾਏਗਾ। ਅੱਜ ਤੁਸੀਂ ਵੇਖ ਲਓ ਵੀ ਡੰਗਰਾਂ ਨੂੰ ਵੱਢਿਆ ਜਾ ਰਿਹਾ ਨਾ, ਤੇ ਮੈਂ ਹੈਰਾਨ ਹੋਇਆ, ਰਾਤ ਮੈਨੂੰ ਕਿਸੇ ਵੀਰ ਨੇ ਗੱਲ ਦੱਸੀ, ਉਹ ਕਹਿੰਦੇ ਵੀ ਮੁਰਗਿਆਂ ਨੂੰ ਛੇਤੀ ਪਾਲਿਆ ਜਾਂਦਾ ਹੈ, ਵੱਡੇ ਕੀਤਾ ਜਾਂਦਾ, ਉਹਨਾਂ ਨੂੰ ਲਾਏ ਜਾਂਦੇ ਨੇ, ਤੇ ਜਿਹੜਾ ਬੰਦਾ ਉਹ ਖਾਂਦਾ ਹੈ ਤੇ ਉਹ ਬੰਦੇ ਦਾ ਜਿਹੜਾ ਸਰੀਰ ਹੈ ਉਹਦੇ ਹਾਰਮੋਨਸ ਡਿਸਟਰਬ ਹੋ ਜਾਂਦੇ ਨੇ। ਜਿਹੜੀਆਂ ਬੱਚੀਆਂ ਖਾਂਦੀਆਂ ਨੇ ਉਹ ਬੱਚੀਆਂ ਦੇ ਵਿੱਚ ਇਹਦਾ ਐਸਾ ਭੈੜਾ ਅਸਰ ਪੈਂਦਾ ਹੈ, ਉਹ ਬੱਚੀਆਂ ਜਿਹੜੀਆਂ ਨੇ ਸਮੇਂ ਤੋਂ ਪਹਿਲਾਂ ਹੀ, ਜਿਵੇਂ ਆਪਾਂ ਕਹਿ ਲਈਏ ਵੀ ਵਿਆਹੁਣ ਯੋਗ ਹੋ ਜਾਂਦੀਆਂ ਨੇ, ਉਹਨਾਂ ਦੇ ਜਿਹੜੇ ਹਾਰਮੋਨਸ ਨੇ ਉਹ ਡਿਸਟਰਬ ਹੋ ਜਾਂਦੇ ਨੇ। ਤੇ ਹੈਰਾਨਗੀ ਹੋਈ ਕਿ ਲੋਕ ਕਿੱਡੇ ਕਿੱਡੇ ਖਿਲਵਾੜ ਕਰ ਰਹੇ ਨੇ, ਉਹਨਾਂ ਨੂੰ ਘੱਟੋ ਘੱਟ ਥੋੜ੍ਹੇ ਦਿਨਾਂ ਦੇ ਵਿੱਚ ਵੱਡੇ ਕੀਤਾ ਜਾਂਦਾ ਹੈ ਕਿ ਇਹਨਾਂ ਤੋਂ ਜ਼ਿਆਦਾ ਮੁਨਾਫਾ ਲਿਆ ਜਾਏ। ਉਹਦਾ ਜਿਹੜਾ ਇਨਸਾਨ ਉਹਨਾਂ ਨੂੰ ਖਾਂਦਾ ਤੇ ਉਹਨਾਂ ਤੇ ਕਿੱਡਾ ਵੱਡਾ ਗਲਤ ਅਸਰ ਪੈਂਦਾ, ਤੁਸੀਂ ਕਦੇ ਵੇਖ ਲਿਓ। ਇੱਥੇ ਪਾਤਸ਼ਾਹ ਕਹਿੰਦੇ ਵੀ ਇਨਸਾਨ ਦਾ ਮਾਸ ਵੀ ਖਰੀਦਿਆ ਜਾਏਗਾ। ਹੁਣ ਚੌਥੀ ਗੱਲ ਕਹਿੰਦੇ ਭਰਾ, ਭੈਣ, ਜੀਜਾ, ਪਿਤਾ, ਪੁੱਤਰੀ ਦਾ ਕੋਈ ਵੀ ਰਿਸ਼ਤਾ ਪਵਿੱਤਰ ਨਹੀਂ ਰਹੇਗਾ। ਕਹਿੰਦੇ ਸਾਰੇ ਰਿਸ਼ਤਿਆਂ ਦੇ ਵਿੱਚ ਮੈਲ ਆ ਜਾਏਗੀ, ਕਿਸੇ ਪ੍ਰਕਾਰ ਕਹਿੰਦੇ ਕੋਈ ਵੀ ਰਿਸ਼ਤਾ ਸੇਫ ਨਹੀਂ ਰਹੇਗਾ। ਅੱਜ ਸਕੇ ਭੈਣ ਭਰਾ ਜਿਹੜੇ ਨੇ ਉਹ ਆਪਸੀ ਗਲਤ ਕੰਮ ਕਰ ਰਹੇ ਨੇ, ਇਹੋ ਜਿਹੇ ਤੱਥ ਨਿਕਲ ਕੇ ਸਾਹਮਣੇ ਆ ਗਏ। ਬਾਕੀ ਸਾਰੇ ਰਿਸ਼ਤੇ ਤੇ ਚਲੋ ਬੜੇ ਦੂਰ ਦੇ ਰਹਿ ਗਏ। ਸਾਧ ਸੰਗਤ, ਕਲਯੁਗੀ ਪਿਓ ਆਪਣੀਆਂ ਧੀਆਂ ਨਾਲ, ਪੁੱਤਰੀਆਂ ਨਾਲ ਗਲਤ ਕੰਮ ਕਰੀ ਜਾ ਰਹੇ ਨੇ ਸਾਧ ਸੰਗਤ, ਤੇ ਬਾਕੀ ਆਹ ਚੀਜ਼ਾਂ ਤਾਂ ਜਿਹੜੀਆਂ ਬਹੁਤ ਦੂਰ ਦੀਆਂ ਰਹਿ ਗਈਆਂ, ਭੈਣ, ਜੀਜਾ ਆਦਿਕ ਇਹ ਸਾਰੇ ਰਿਸ਼ਤੇ ਇਹ ਤਾਂ ਪਲੀਤ ਹੋ ਜਾਣਗੇ ਆਪਣੇ ਆਪ ਹੀ ਜਦੋਂ ਐਡੇ ਪਵਿੱਤਰ ਰਿਸ਼ਤੇ ਨਹੀਂ ਰਹੇ। ਸਾਧ ਸੰਗਤ, ਸਕੀ ਮਾਂ ਤੇ ਪੁੱਤਰ ਇੱਕ ਨੰਗੇ ਹੋ ਕੇ, ਅੱਧ ਨੰਗੇ ਹੋ ਕੇ ਸ਼ਰੇਆਮ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਤੇ ਉਹਨਾਂ ਦਾ ਜਿਹੜਾ ਹੈ ਕੋਈ ਵੀ ਵਰਖਲਾਫੀਅਤ ਉਹਨਾਂ ਦੀ ਨਹੀਂ ਕਰ ਰਿਹਾ, ਤੇ ਜੇ ਕੋਈ ਕਰ ਰਿਹਾ ਇੱਕਾ ਦੁੱਕਾ, ਚਲੋ ਧੰਨਤਾ ਦੇ ਯੋਗ ਹੈ, ਪਰ ਕੋਈ ਨਹੀਂ ਬੋਲ ਰਿਹਾ। ਕਹਿਣ ਤੋਂ ਭਾਵ ਕਿ ਲੋਕ ਐਡੇ ਗਿਰ ਚੁੱਕੇ, ਉਹਨਾਂ ਨੇ ਰਿਸ਼ਤਿਆਂ ਦੀ ਅਹਿਮੀਅਤ ਨੂੰ ਵੀ ਰੋਲ ਕੇ ਰੱਖ ਦਿੱਤਾ। ਕੋਈ ਰਿਸ਼ਤਾ ਸੇਫ ਨਹੀਂ ਰਿਹਾ। ਕੋਈ ਹੈ ਵਿਚਾਰਾ ਤੇ ਵਿਰਲਾ ਕੋਈ, ਚਲੋ ਵੱਡੇ ਭਾਗਾਂ ਵਾਲਾ, ਨਹੀਂ ਕੋਈ ਰਿਸ਼ਤਾ ਸੇਫ ਨਹੀਂ ਰਿਹਾ। ਸਾਰੇ ਰਿਸ਼ਤਿਆਂ ਦੇ ਵਿੱਚ ਮੈਲ ਆ ਜਾਏਗੀ, ਅੱਗੇ ਹੋਰ ਆ ਜਾਏਗੀ, ਵੇਖੀ ਜਾਇਓ ਵੀ ਸਮਾਂ ਕਿਹੋ ਜਿਹਾ ਆਇਆ। ਅਸੀਂ ਭਾਗਸ਼ਾਲੀ ਹਾਂ ਕਿ ਅਜੇ ਤੱਕ ਅਜਿਹਾ ਸਮਾਂ ਸਾਨੂੰ ਵੇਖਣ ਨੂੰ ਨਹੀਂ ਮਿਲਿਆ, ਤੇ ਜਦੋਂ ਅਸੀਂ ਇਹ ਸਮਾਂ ਵੇਖਾਂਗੇ, ਤੱਕਾਂਗੇ, ਜਦ ਤੱਕ ਸ਼ਾਇਦ ਸਾਡੇ ਜਾਣ ਦਾ ਸਮਾਂ ਹੋ ਜਾਏ, ਤੇ ਇਹ ਆਉਣ ਵਾਲਾ ਸਮਾਂ ਜਿਹੜਾ ਸਾਡੀਆਂ ਪੀੜ੍ਹੀਆਂ ਵੇਖਣਗੀਆਂ, ਸਾਡੇ ਲੋਕ ਤੱਕਣਗੇ, ਸਾਡੇ ਆਉਣ ਵਾਲੇ ਬੱਚੇ ਤੱਕਣਗੇ। ਸਾਧ ਸੰਗਤ ਤੋਂ ਬੜਾ ਔਖਾ ਹੋਣਾ ਵੀ ਇਹੋ ਜਿਹਾ ਸਮਾਂ ਆਉਣ ਵਾਲਾ ਜਿਹਦੀ ਸ਼ੁਰੂਆਤ ਹੁਣ ਹੋ ਚੁੱਕੀ ਹੈ। ਸੋ ਪਿਆਰਿਓ, ਬਚ ਕੇ ਰਹੋ, ਗੁਰੂ ਨਾਲ ਜੁੜੋ। ਕਹਿਣ ਤੋਂ ਭਾਵ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਜੇ ਬਚਣਾ ਚਾਹੁੰਦੇ ਆ, ਗੁਰੂ ਦੀ ਸ਼ਰਨ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।